ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਕਣਕ ਦੀ ਵਾਢੀ ਦਾ ਕੰਮ ਜਿੱਦਾਂ ਕਿ ਤੁਹਾਨੂੰ ਪਤਾ ਚੱਲ ਰਿਹਾ। ਸੋ ਵੱਢਣ ਤੋਂ ਬਾਅਦ ਭਰੀਆਂ ਬੰਨ੍ਹ ਕੇ ਇੱਦਾਂ ਸਾਈਡ ਤੇ ਫਿਰ ਇਕੱਠੀਆਂ ਕਰ ਲਈਆਂ ਜਾਂਦੀਆਂ। ਫਿਰ ਟਰੈਕਟਰ ਦੇ ਪਿੱਛੇ ਜਿਹੜਾ ਹੜੰਬਾ ਹੁੰਦਾ, ਉਹਦੇ ਬੈਕ ਸਾਈਡ ਤੇ ਭਰੀਆਂ ਲਾ ਕੇ, ਬੇਸ ਬਣਾ ਕੇ ਤੇ ਉੱਪਰ ਭਰੀ ਸਿੱਟਦਾ ਰਹਿੰਦਾ ਬੰਦਾ, ਤੇ ਭਈਏ ਜਿਹੜੇ ਜਾਂ ਫਿਰ ਕੋਈ ਵੀ ਗਾਲਾ ਲਾਉਣ ਵਾਲਾ ਉਹ ਗਾਲਾ ਲਾਈ ਜਾਂਦਾ, ਤੇ ਮਗਰ ਦੀ ਮਗਰ ਜਿਹੜੀ ਭਰੀ ਆ ਉਹ ਬੰਦਾ ਸੁੱਟਦਾ ਰਹਿੰਦਾ ਲਿਆ ਕੇ। ਸੋ ਇੱਕ ਬੰਦਾ ਚੁਕਾਉਂਦਾ ਰਹਿੰਦਾ ਤੇ ਇੱਕ ਸੁੱਟੀ ਜਾਂਦਾ। ਭਰੀ ਨੂੰ ਖੋਲ੍ਹ ਕੇ ਪਹਿਲਾਂ ਜਿਹੜਾ ਉਹਦਾ ਛੁੱਬਾ ਹੱਥ ਵਿੱਚ ਫੜਿਆ ਹੁੰਦਾ। ਸੋ ਵਧੀਆ ਸਰੀਰ ਕੰਮ ਕਰਦਾ ਦੋਸਤੋ। ਅਗਰ ਬੰਦੇ ਨੇ, ਮੈਂ ਉੱਦਣ ਵੀ ਕਿਹਾ ਤਾਂ, ਪੰਜਾਂ ਦਸਾਂ ਦਿਨਾਂ ਦੇ ਵਿੱਚ ਵੀ ਜ਼ੋਰ ਲਾ ਕੇ ਕੰਮ ਕਰ ਲਿਆ ਤਾਂ ਉਹ ਗਰਮੀਆਂ ਪੂਰੀਆਂ ਵਧੀਆ ਕੱਟ ਜਾਂਦਾ। ਭਰੀਆਂ ਇਕੱਠੀਆਂ ਕਰਨ ਦਾ ਫਾਇਦਾ ਇਹ ਹੁੰਦਾ ਕਿ ਭਰੀ ਦੀ ਤੋੜ ਨਹੀਂ ਆਉਂਦੀ, ਨਹੀਂ ਤਾਂ ਗਾਲਾ ਘਟ ਜਾਂਦਾ ਫਿਰ। ਸੋ ਇੱਦਾਂ ਦੂਸਰੀ ਸਾਈਡ ਆਪਣਾ ਇੱਧਰ ਦਾਣੇ ਪਈ ਜਾਂਦੇ ਆ ਪੀਪਿਆਂ ਦੇ ਵਿੱਚ, ਤੇ ਬੰਦਾ ਜਿੰਨੇ ਕੁ ਚੱਕ ਸਕਦਾ ਦੋ ਦੋ ਤਿੰਨ ਤਿੰਨ ਪੀਪੇ ਬੋਰੀ ਦੇ ਵਿੱਚ ਪਾਉਂਦਾ ਰਹਿੰਦਾ। ਇਹ ਸਾਡਾ ਭਜੰਗੀ ਲੱਗਿਆ ਵਾ ਨਾਲ, ਕੱਲ੍ਹ ਕੰਮ ਕੀਤਾ ਇਹਨੇ ਪੂਰਾ ਵਧੀਆ ਨਾਲ ਹੋ ਗਿਆ। ਸੋ ਬੱਚਿਆਂ ਨੂੰ ਨਾਲ ਆਪਣਾ ਜੋ ਵੀ ਕੰਮ ਧੰਦਾ ਕਰਦੇ ਉਹ ਦਿਖਾਉਣਾ ਚਾਹੀਦਾ। ਬੱਚਾ ਜੁੜਿਆ ਰਹਿੰਦਾ ਨਾਲ ਕੰਮ ਦੇ, ਪਤਾ ਲੱਗਦਾ ਕਿ ਮੇਰੇ ਮਾਂ ਪਿਓ ਕਿਆ ਕੰਮ ਕਰਦੇ। ਇੱਧਰਲੀ ਸਾਈਡ ਮੂਹਰੇ ਤੂੜੀ ਦਾ ਢੇਰ ਲੱਗੀ ਜਾਂਦਾ ਜੀ। ਕੰਬਾਈਨ ਦੇ ਨਾਲੋਂ ਕਾਫੀ ਕੰਮ ਸਾਫ਼ ਸੁਥਰਾ ਹੁੰਦਾ, ਪਰ ਜਿਨ੍ਹਾਂ ਦੇ ਜ਼ਿਆਦਾ ਜ਼ਿਮੀਂਦਾਰ ਆ, ਵੱਡੀਆਂ ਫਸਲਾਂ ਜਾਂ ਜ਼ਮੀਨਾਂ ਵਾਲੇ ਆ, ਉਹਨਾਂ ਨੂੰ ਫਿਰ ਕੰਬਾਈਨ ਦੇ ਨਾਲ ਹੀ ਕਟਾਉਣਾ ਪੈਂਦਾ। ਸੋ ਗਿਣ ਕੇ ਪੀਪੇ ਪਾਉਣ ਦਾ ਮਤਲਬ ਇਹ ਹੁੰਦਾ ਵੀ ਟਰੈਕਟਰ ਵਾਲੇ ਨੇ ਜਿਹੜਾ ਆਪਣਾ ਲਾਗਤ ਲੈ ਕੇ ਜਾਣੀ ਹੁੰਦੀ, ਉਹ ਪੀਪੇ ਗਿਣ ਕੇ ਸੱਤਾਂ ਬੋਰੀਆਂ ਦੀ ਇੱਕ ਬੋਰੀ ਬਣਦੀ। ਜਿੱਦਾਂ ਅੱਜ ਕੱਲ੍ਹ ਗਿਆਰਾਂ ਬਾਰਾਂ ਕੁ ਬੋਰੀਆਂ ਦੇ ਬਾਅਦ ਇੱਕ ਬੋਰੀ ਹੈ ਜਿਹੜੀ, ਫਿਰ ਉਹ ਟਰੈਕਟਰ ਵਾਲੇ ਦੀ ਬਣ ਜਾਂਦੀ, ਉਸ ਹਿਸਾਬ ਨਾਲ ਉਹਨੂੰ ਫਿਰ ਦਾਣੇ ਬਾਅਦ ਵਿੱਚ ਪਾ ਦਿੱਤੇ ਜਾਂਦੇ ਆ। ਸੋ ਕੱਲ੍ਹ ਮੌਸਮ ਥੋੜ੍ਹਾ ਦਿੱਕਤ ਵਾਲਾ ਸੀਗਾ, ਬੰਦਾ ਕਾਹਲੀ ਕਰਦਾ ਵੀ ਜਲਦੀ ਤੋਂ ਜਲਦੀ ਜਿਹੜਾ ਕੰਮ ਨਿਬੜ ਜਾਵੇ। ਸੋ ਇਹ ਕਾਫੀ ਕਣਕ ਕੱਢਦਿਆਂ ਟਾਈਮ ਕਾਫੀ ਹੋ ਗਿਆ ਅਤੇ ਹਨੇਰਾ ਹੋ ਗਿਆ ਮੂਹਰੇ, ਤੂੜੀ ਦਾ ਢੇਰ ਲੱਗ ਗਿਆ ਵਧੀਆ, ਕਿਉਂਕਿ ਪੰਜ ਚਾਰ ਡੰਗਰ ਹੁੰਦੇ ਬੰਦੇ ਨੂੰ ਫਿਰ ਆਪਣੀ ਤੂੜੀ ਦਾ ਲਾਲਚ ਹੁੰਦਾ ਅਤੇ ਪੂਰਾ ਸਾਲ ਨਿਕਲ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।